ਸਤਿ ਸ੍ਰੀ ਅਕਾਲ ਫੇਸਬੁੱਕ ਵਾਲੇ ਵੀਰਾਂ ਨੂੰ। ਆਪਣਾ ਪੇਜ ਹੈ ਜੀ ਕੰਬਾਈਨ ਲਵਰ, ਇਹਨੂੰ ਕਰੋ ਤੁਸੀਂ ਲਾਈਕ, ਸ਼ੇਅਰ, ਫੋਲੋ। ਹੋਰ ਸੁਣਾਓ ਦੋਸਤੋ, ਅੱਜ ਅਸੀਂ ਗਏ ਹਾਂ ਖੇਤ। ਦੇਖੋ ਸਾਡੇ ਖੇਤ ਕਿੰਨੀ ਹਰਿਆਲੀ ਹੈ, ਕਿੰਨੇ ਬੂਟੇ ਲਾਏ। ਬੂਟੇ ਜ਼ਿੰਦਗੀ ਦੇ ਵਿੱਚ ਦਰਖਤ ਲਾਉਣੇ ਬਹੁਤ ਜ਼ਰੂਰੀ ਹੈ। ਦਰਖਤ ਲਾਇਆ ਕਰੋ, ਖੇਤ ਥੋੜ੍ਹੀ ਘਣੀ ਜਗ੍ਹਾ ਬਹਿਣ ਵਾਸਤੇ ਵੀ ਛੱਡੋ ਤੇ ਦਰਖਤ ਵੀ ਜ਼ਰੂਰ ਲਾਓ। ਅੱਜ ਗੋਰਾ ਵੀ ਵਿਚਾਰਾ ਹੁਣੇ ਹੀ ਆਇਆ ਕੱਖ ਵਾਲੇ ਬੰਦੇ ਹਟਾ ਕੇ, ਤੇ ਮੈਂ ਕਿਹਾ ਬੋਲੀਆਂ ਬਾਲੀਆਂ ਸੁਣਾ ਦੇ, ਬੋਲੀਆਂ ਬਹੁਤ ਜਾਣਦਾ। ਕਹਿੰਦਾ ਯਾਰ ਬੋਲੀਆਂ ਕੱਖ ਵਾਲਿਆਂ ਨੇ ਭੁਲਾ ਤੀਆਂ। ਬਾਕੀ ਸੁਣਦੇ ਆਂ ਜਿੰਨੀਆਂ ਕੁ ਚੱਲ ਹੋਈਆਂ, ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਅੱਜ। ਮਿਲੋ ਗੋਰੇ ਨੂੰ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਇਹ ਹੈ ਜੀ ਗੋਰਾ ਸੁਲਹਾਣੀ।
ਕੱਖ ਕੱਢਦੇ ਬੋਲੀਆਂ ਸਾਰੀਆਂ ਭੁਲਾ ਤੀਆਂ ਕੱਖ ਵਾਲਿਆਂ ਨੇ। ਚਲੋ ਸੁਣਾ ਦਿੰਦੇ ਇੱਕ ਦੋ।
ਹਾਂ, ਜਿੰਨੀਆਂ ਵੀ ਆਉਂਦੀਆਂ ਚੱਲ।
ਆਰੀ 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 ਵਿੱਚ ਜਗਰਾਵਾਂ ਦੇ, ਫਿਰ ਲੱਗਦੀ ਰੋਸ਼ਨੀ ਭਾਰੀ। ਯਾਰ ਬੇਲੀਆਂ ਦਾ ਇਕੱਠ ਵੱਜ ਗਿਆ, ਫਿਰ ਬੋਤਲਾਂ ਮੰਗਾ ਲਈਆਂ 40, 40 ਚ ਇੱਕ ਵੱਧ ਗਈ, ਥਾਣੇਦਾਰ ਦੇ ਮੱਥੇ ਵਿੱਚ ਮਾਰੀ। ਥਾਣੇਦਾਰ ਐਂਡ ਕੇ ਹੱਥ ਤੋਂ ਡਿੱਗੀ ਪੰਜਾਲੀ, ਨਿਉ ਕੇ ਚੱਕ ਪਤਲੋ ਗੇਂਦ ਘੁੰਗਰੂਆਂ ਵਾਲੀ। ਹੋਰ ਪਾਈਏ?
ਸੁਣਾ, ਸੁਣਾ ਜਿੰਨੀਆਂ ਆਉਂਦੀਆਂ ਤੈਨੂੰ।
ਹਲਦੀ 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 ਮਕਲਾਵਾ ਕੁੱਕੜਾਂ ਦਾ, ਫਿਰ ਜੰਨ ਬਗਲਿਆਂ ਦੀ ਚੜ੍ਹਦੀ। ਐਲਾਂ ਦੀ ਮੈਂ ਤਕੜੀ ਜਿਹੜੀ ਫੂਕ ਅਸਮਾਨੋਂ ਮੁੜਦੀ, ਮਗਰਾਈਆਂ ਦੀ ਮੈਂ ਤਕੜੀ ਜਿਹੜੀ ਵਿੱਚ ਨਦੀਆਂ ਦੇ ਤਰਦੀ, ਬੋਤਲ ਜੀਰੇ ਦੀ ਫਿਰ ਪੀ ਲਾ ਪੀ ਲਾ ਕਰਦੀ।
ਠੀਕ ਹੈ, ਠੀਕ ਹੈ, ਨੱਪੀ ਆ ਕਿੱਲੀ।
ਬੰਦ ਕਰ ਦੇ ਹੁਣ।
ਨੱਪੀ ਆ ਕਿੱਲੀ। ਸੁਣਾ ਕੋਈ ਦੋ ਚਾਰ ਹੋਰ, ਕਿੰਨੀਆਂ ਸੋਹਣੀਆਂ ਬੋਲੀਆਂ ਆਉਂਦੀਆਂ ਤੈਨੂੰ ਗੋਰਿਆ ਯਾਰ।
ਹੁਣ ਯਾਦ ਯੂਦ ਕਰ ਲਈਏ। ਚਲੋ ਚਲੋ ਪੀ ਲਈਏ ਹੁਣ।
ਠੀਕ ਹੈ ਜੀ, ਇਹ ਬੰਦਾ ਥੋੜ੍ਹਾ ਥੱਕਿਆ ਹੈ। ਕਿਸੇ ਦਿਨ ਵਿਹਲੇ ਟਾਈਮ ਤੁਹਾਨੂੰ ਇਹਦੇ ਤੋਂ ਬੋਲੀਆਂ ਬਾਲੀਆਂ ਸੁਣਵਾਵਾਂਗੇ ਪੂਰੀਆਂ ਚੰਗੀ ਤਰ੍ਹਾਂ। ਅੱਜ ਥੱਕਿਆ ਆਇਆ ਸੀਗਾ ਤੇ ਠੀਕ ਹੈ ਫਿਰ ਆਹ ਡੋਲਣੀ ਚਾਹ ਵਾਲੀ ਲੈ ਆਏਂਗਾ ਕਿ ਮੈਂ ਲੈ ਜਾਂ? ਚੱਲ ਲੈ ਆਈਂ ਫਿਰ ਭਾਂਡੇ, ਆਹ ਕੱਪ ਵੀ ਲੈ ਆਈਂ। ਤੇ ਠੀਕ ਆ ਜੀ, ਇਹਨੇ ਅੱਜ 2-2:30 ਵਜੇ ਤਾਈਂ ਰਹੂਗਾ ਖੇਤ, ਪਾਣੀ ਪੂਣੀ ਸੈੱਟ ਕਰਕੇ ਆਊਗਾ ਤੇ ਆਪਾਂ ਚੱਲਦੇ ਆਂ ਜੀ ਘਰੇ। ਤੇ ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆਂ ਆਪਾਂ, ਨਾਲੇ ਚੱਲਦੇ ਆਂ ਆਪਾਂ ਘਰੇ। ਜਿਸ ਦਿਨ ਵਿਹਲਾ ਵੂਹਲਾ ਹੋਇਆ ਨਾ ਜੀ, ਮੌਸਮ ਹੋਇਆ ਠੰਡਾ, ਉਸ ਦਿਨ ਆਪਾਂ ਗੋਰੇ ਤੋਂ ਤੁਹਾਨੂੰ ਸੁਣਾਵਾਂਗੇ ਬੋਲੀਆਂ। ਇਹ ਮੋਟਰ ਆ ਜੀ, ਮੋਟਰ ਉਹ ਚੱਲੀ ਜਾਂਦੀ। ਝੋਨਾ 26 ਦੇਖ ਲਓ, ਬਹੁਤ ਸੋਹਣਾ ਮੌਸਮ ਹੋਇਆ ਪਿਆ, ਕਿਤੇ ਤਾਂ ਰੱਬ ਛਾਂ ਜਿਹੀ ਕਰ ਦਿੰਦਾ ਤੇ ਕਿਤੇ ਧੁੱਪ ਕਰ ਦਿੰਦਾ। ਠੀਕ ਆ, ਸੋਹਣਾ ਮੌਸਮ ਆ, ਇੰਨੀ ਗਰਮੀ ਨਹੀਂ ਗੀ, ਗਰਮੀ ਇੰਨੀ ਜ਼ਿਆਦਾ ਨਹੀਂ ਗੀ, ਕਿਉਂਕਿ ਮੀਂਹ ਪਰਸੋਂ ਹੀ ਪੈ ਕੇ ਹਟਿਆ। ਵਧੀਆ ਮੌਸਮ ਹੋਇਆ ਪਿਆ, ਦਿਲ ਲੱਗਦਾ ਖੇਤ। ਹੋਰ ਸੁਣਾਓ, ਕੀ ਹਾਲ ਚਾਲ? ਠੀਕ ਆ ਜੀ, ਓਕੇ ਬਾਏ। ਅਗਲੀ ਵੀਡੀਓ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ। ਧੰਨਵਾਦ।